ਮੈਂ ਗੌਰਵ ਰਾਜਪੂਤ, ਕਾਡੀਆਂ ਮੰਡਲ ਪ੍ਰਧਾਨ। ਦੇਖੋ ਜੀ, ਸਾਡੇ ਮਾਨਨੀय ਔਰ ਸਨਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਿੱਲੀ ਵਿੱਚ ਬਣੀ ਹੈ ਔਰ ਬੜੇ ਲੰਬੇ ਚਿਰ ਦਾ ਇਹ ਸੋਕਾ ਜਿਹੜਾ ਸੀ ਔਰ ਦੁਨੀਆ ਨੇ ਸ਼ੁਕਰ ਮਨਾਇਆ ਹੈ ਕਿ ਭੌਂ ਕੇ ਭਾਰਤੀ ਜਨਤਾ ਪਾਰਟੀ ਸਰਕਾਰ ਇੱਥੇ ਆ ਗਈ ਹੈ, ਤਾਂ ਜੋ ਦਿੱਲੀ ਦੇ ਵਿਕਾਸ ਵਾਸਤੇ, ਯਮੁਨਾ ਦੀ ਨਹਿਰ ਦੀ ਸਫਾਈ ਵਾਸਤੇ, ਆਮ ਜਨਤਾ ਦਾ ਜੋ ਦੁੱਖ ਪੀੜਾ ਵਾ, ਜੋ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਕਮਲ ਦੇ ਫੁੱਲ ਨੂੰ ਤੇ ਖਿਲਾਇਆ ਗਿਆ ਵਾ। ਔਰ ਮੈਂ ਸਮਝਣਾ ਇਹ ਜਿੱਤ ਨਹੀਂ ਹੈ, ਇਹਨੂੰ ਸੁਪਰ ਜਿੱਤ ਕਵਾਂਗੇ ਆਪਾਂ। 2/3 ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਉੱਥੇ 48 ਸੀਟਾਂ ਨਾਲ ਜਿੱਤੀ ਹੈ। ਔਰ ਮੈਂ ਉਮੀਦ ਕਰਨਾ ਵਾ ਜਿਹੜੇ ਵੀ ਸਾਡੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਟੀਮ ਜੋ ਉੱਥੇ ਐਲਾਨੇਗੀ, ਉਹ ਸਾਰੀ ਦੁਨੀਆ ਉਹਦੇ ਵਾਸਤੇ ਖੁਸ਼ੀ ਦਾ ਜ਼ਾਹਿਰ ਕਰੇਗੀ। ਜੀ, ਜਿਹੜਾ ਫਤਵਾ ਦੁਨੀਆ ਨੇ, ਦਿੱਲੀ ਦੀ ਜਨਤਾ ਨੇ ਤੁਹਾਨੂੰ ਦਿੱਤਾ ਹੈ, ਇਹ 2027 ਦਾ, ਮੈਂ ਸਮਝਦਾ 2027 ਤੋਂ ਪਹਿਲਾਂ ਹੀ ਸਰਕਾਰ ਡਿੱਗ ਪੈਣੀ ਹੈ, ਕਿਉਂਕਿ ਲੋਕਾਂ ਨੇ ਜੋ ਫਤਵਾ ਦਿੱਤਾ ਹੈ ਔਰ ਉਹ ਇਹਨਾਂ ਦੇ ਝੂਠੀ ਸਰਕਾਰ, ਮੈਂ ਝੂਠੀ ਸਰਕਾਰ ਕਹਾਂਗਾ, ਇਹਨਾਂ ਦੇ ਕੀਤੇ ਜਿਹੜੇ ਵਾਅਦੇ ਨੇ ਸਾਰੇ ਝੂਠੇ ਨਿਕਲੇ ਨੇ, ਲੋਕਾਂ ਦਾ ਮੋਹ ਭੰਗ ਹੋ ਗਿਆ ਦਾ ਵਾ। ਇਹ 27 ਤੱਕ ਵੀ ਸਰਕਾਰ ਨਹੀਂ ਚੱਲੇਗੀ। ਬਾਕੀ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਵਾ, ਪੰਜਾਬ ਵਿੱਚ ਵੀ ਕਮਲ ਦਾ ਫੁੱਲ ਖਿਲਣ ਜਾ ਰਿਹਾ ਵਾ, ਇਹ ਸਾਨੂੰ ਵਿਸ਼ਵਾਸ ਹੈ।
ਇਹ ਖੁਸ਼ੀ ਸਾਡੇ ਖਾਸ ਕਰਕੇ ਉੱਤਰੀ ਭਾਰਤ ਵਿੱਚ ਬਹੁਤ ਵੱਡੀ ਖੁਸ਼ੀ ਹੈ। ਉਹਦਾ ਕਾਰਨ ਹੈ ਕਿ ਦਿੱਲੀ 'ਚ ਪਿਛਲੇ ਕਾਫੀ ਸਮੇਂ ਤੋਂ, ਤਕਰੀਬਨ ਪਿਛਲੇ 10-12 ਸਾਲ ਤੋਂ ਇੱਕ ਮੁਹਿੰਮ ਚੱਲੀ ਸੀ, ਝੂਠ ਦਾ ਇੰਤਹਾ ਕੀਤਾ ਜਾ ਰਿਹਾ ਸੀ, ਜਿਸ ਵਿੱਚ ਕੋਈ ਵਾਅਦੇ ਜਿਹੜੇ ਕੀਤੇ ਗਏ, ਜੋ ਬੋਲੇ ਗਏ, ਉਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਤੇ ਜੁਮਲੇ ਟਾਈਪ ਹੈਗੇ ਸਨ ਔਰ ਉਹ ਵਾਅਦੇ ਕੀਤੇ ਗਏ ਜੋ ਸੰਭਵ ਨਹੀਂ ਸਨ। ਅੱਜ ਦੇ ਮਾਹੌਲ ਵਿੱਚ ਜਨਤਾ ਨੇ ਫੈਸਲਾ ਕੀਤਾ। ਮੈਨੂੰ ਕੇਜਰੀਵਾਲ ਜੀ ਦੀ ਗੱਲ ਆਪਣੀ ਯਾਦ ਆ ਰਹੀ ਹੈ। ਉਹਨਾਂ ਕੁਝ ਇਲੈਕਸ਼ਨ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਪਬਲਿਕਲੀ ਮੀਟਿੰਗ ਦੇ ਵਿੱਚ ਕਿਹਾ ਸੀ ਕਿ ਜੇ ਲੋਕ ਮੈਨੂੰ ਬਾਹਰ ਵੇਖਣਾ ਚਾਹੁੰਦੇ ਨੇ ਜਾਂ ਜੇਲ੍ਹ 'ਚ ਵੇਖਣਾ ਚਾਹੁੰਦੇ ਨੇ, ਜੇ ਜੇਲ੍ਹ 'ਚ ਵੇਖਣਾ ਚਾਹੁੰਦੇ ਨੇ ਤਾਂ ਲੋਕ ਮੇਰੇ ਖਿਲਾਫ ਵੋਟਾਂ ਪਾ ਦੇਣ ਤੇ ਜੇ ਮੈਨੂੰ ਬਾਹਰ ਰੱਖਣਾ ਚਾਹੁੰਦੇ ਤੇ ਮੇਰੇ ਹੱਕ 'ਚ ਵੋਟਾਂ ਪਾਉਣ। ਤੇ ਫਿਰ ਕੇਜਰੀਵਾਲ ਸਾਹਿਬ, ਇਹ ਤੇ ਗੱਲ ਕਲੀਅਰ ਹੋ ਗਈ ਕਿ ਲੋਕਾਂ ਨੇ ਤੁਹਾਡੇ ਖਿਲਾਫ ਜਿਹੜੀਆਂ ਵੋਟਾਂ ਹੀ ਨਹੀਂ ਪਾਈਆਂ, ਤੁਹਾਨੂੰ ਵੀ ਹਰਾ ਦਿੱਤਾ। ਉਹਨਾਂ ਦੀ ਪੂਰੀ ਲੀਡਰਸ਼ਿਪ ਜਿਹੜੀ ਹੈਗੀ ਸੀ, ਉਹ ਹਾਰ ਚੁੱਕੀ ਹੈ ਔਰ ਇਹਦਾ ਅਸਰ ਜਿਹੜਾ ਹੈ ਹੁਣ ਆਉਣ ਵਾਲੇ ਸਮੇਂ 'ਚ ਪੰਜਾਬ ਤੇ ਵੀ ਪਵੇਗਾ। ਉਹਦਾ ਕਾਰਨ ਹੈ ਕਿ ਪੰਜਾਬ 'ਚ ਵੀ ਬਹੁਤ ਸਾਰੇ ਵਾਅਦੇ ਐਸੇ ਕੀਤੇ ਗਏ ਨੇ ਜਿਹੜੇ ਵਾਅਦਿਆਂ ਦਾ ਆਮ ਹਕੀਕੀ ਜ਼ਿੰਦਗੀ ਵਿੱਚ ਕੋਈ ਮਤਲਬ ਨਹੀਂ ਰੱਖਦਾ। ਇਹ ਉਹ ਵਾਅਦੇ ਨੇ, ਉਹ ਕੰਮ ਨੇ ਜਿਹੜੇ ਸਾਡੀ ਬੀਜੇਪੀ ਸਰਕਾਰ ਨੇ ਸੈਂਟਰ ਵਿੱਚ ਸ਼ੁਰੂ ਕੀਤੇ ਸੀ। ਬਹੁਤ ਸਾਰੇ ਕੰਮ ਇਹਨਾਂ ਨੇ ਉਹ ਵੀ ਰੋਕ ਦਿੱਤੇ ਇਸ ਜੋਸ਼ ਵਿੱਚ ਆ ਕੇ ਕਿ ਅਸੀਂ ਆਪਣੇ ਵਾਅਦਿਆਂ ਨੂੰ ਨਵੇਂ ਸਿਰੇ ਤੋਂ ਲਾਗੂ ਕਰੀਏ ਜਾਂ ਕਰਨ ਦੀ ਕੋਸ਼ਿਸ਼ ਕਰੀਏ, ਜਿਸ ਵਿੱਚ ਮੈਨੂੰ ਹੁਣ ਲੱਗਦਾ ਪਿਆ ਕਿ ਆਉਣ ਵਾਲੇ ਸਮੇਂ 'ਚ ਬੜੀ ਜਲਦੀ ਲੱਗਦਾ ਪਿਆ ਕਿ ਬੜੀ ਜਲਦੀ ਹੁਣ ਪੰਜਾਬ 'ਚ ਵੀ ਇਸ ਚੀਜ਼ ਦਾ ਅਸਰ ਪਏਗਾ। ਸਾਡੇ ਆਮ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਾਏਗਾ ਕਿ ਅਸੀਂ ਇੱਕ ਬਿਲਕੁਲ ਨਵੀਂ ਨੁਹਾਰ ਦੇ ਵਿੱਚ ਪੰਜਾਬ ਨੂੰ ਲਿਆਵਾਂਗੇ ਔਰ ਇਹਨੂੰ ਚੜ੍ਹਦੀ ਕਲਾ 'ਚ ਰੱਖਾਂਗੇ। ਈਸ਼ਵਰ ਨੇ ਚਾਹਿਆ ਤੇ ਇੱਥੇ ਬੜੀ ਜਲਦੀ ਹੀ ਇੱਕ ਕਮਲ ਦਾ ਫੁੱਲ ਖਿਲੇਗਾ, ਕਮਲ ਦਾ ਫੁੱਲ ਖਿਲੇਗਾ ਤੇ ਬੀਜੇਪੀ ਦੀ ਸਰਕਾਰ ਬਣ ਗਈ। ਇਹ ਪਬਲਿਕ ਦੀ ਆਵਾਜ਼ ਜਿਹੜੀ ਦੀ ਹੈ, ਉਹ ਰੱਬ ਦੀ ਆਵਾਜ਼ ਹੁੰਦੀ ਹੈ। ਤੁਹਾਡੇ ਮੂੰਹਾਂ 'ਚ ਇਹ ਗੱਲ ਨਿਕਲਦੀ ਪਈ ਹੈ ਤੇ ਮੈਨੂੰ ਜ਼ਰੂਰੀ ਗੱਲ ਮੈਂ ਸਮਝਦਾ ਕਿ ਪਬਲਿਕ ਚਾਹੁੰਦੀ ਕਿ ਬੀਜੇਪੀ ਆਏਗੀ।